ਫਰੀ ਵੰਡ ਕਰ।
ਤੇ ਯਾਰ ਫ੍ਰੀ ਆ ਜਿੰਨੇ ਦਾ ਹੈਗਾ ਲੈ ਜਾਣ।
ਨਹੀਂ ਵੰਡਦੇ।
ਉਹ ਫਿਰ ਬੱਕਰੀਆਂ 'ਚ ਪਾ ਦੇਂਗੇ ਆਪਾਂ ਪਾ ਦੇ ਲੈ ਜਾਣ ਊਂ।
ਉਹੀ ਦੇ ਦੇ ਅਗਲੇ ਨੂੰ। ਪਾ ਝੋਲੀ ਚ।
ਹਾਂ।
ਪਾ ਬਣਾਓ ਵੀਡੀਓ ਓਏ ਕੀ
ਹੋਰ ਲੂਗਾ ਜੀ
ਆ ਬੱਚੇ ਦਾ ਸੌਦਾ ਚੱਲ ਰਿਹਾ ਬਾਈ
ਤੇਰੇ ਫਰਕ ਪੈਂਦਾ ਇੱਕ ਬੱਚਾ ਦਾਨ ਕਰਦੇ
ਜਦੋਂ ਬਣਿਆ ਨਾ ਚੀਜ਼ ਉਦੋਂ ਵੇਖਣਗੇ ਖੜ ਖੜ ਕੇ ਲੋਕ।
tungwalibakramandi.
ਜਾ
ਪਰ ਜਿੰਨੇ ਦਾ ਹੈਗਾ ਚੀਜ਼ ਮੁਕਾ ਦੇ ਤੂੰ।
ਹੁਣ ਉਹਦਾ ਪੰਜ ਕਹਿੰਦੇ ਨੇ ਮੈਂ ਕੀ ਕਹਾਂ?
ਉਹ ਯਾਰ ਐ ਫਿਰ ਕੱਚੀਆਂ ਗੱਲਾਂ ਕਿਹੜਾ ਕੋਈ ਫਾਇਦਾ ਹਾਂ ਉਹ ਤਾਂ ਪੰਜ ਕਹਿੰਦੇ ਤੈਨੂੰ ਨਹੀਂ ਪਤਾ ਕਿੰਨੇ ਦਾ ਬੱਚਾ।
ਉਹ ਤੇ ਤੈਨੂੰ ਪਤਾ ਹੋਣਾ ਪਾਣੀ ਚ ਟਾਂਗਾ ਨਾ ਮਾਰ।
ਤੂੰ ਮਾਰ ਲਾ ਕੇ ਦੁੱਧ ਚ ਡਾਂਗਾ ਮਾਰ ਲੈ ਦੁੱਧ ਚ ਡਾਂਗਾ ਮਾਰਨੀਆਂ ਬਹੁਤ ਔਖੀਆਂ ਨੇ
ਦੁੱਧ ਦੁ- ਦੁੱਧ ਚ ਮਾਰ ਟਾਂਗਾ ਸਿੱਧੀ ਹਾਂ
ਉਹ ਤੋਂ ਨਹੀਂ ਵੱਜਦੀਆਂ।
ਦੋ ਦਿਨ ਮਾਰ ਕੇ ਤਾਂ ਦੇਖ ਡਾਂਗਾ ਮੇਰੇ ਵਾਲੀਆਂ।
ਉਹ ਤੋਂ ਨਹੀਂ ਵੱਜਦੀਆਂ।
12000 ਦਾ ਘਾਟਾ ਸਿੱਧਾ ਚੱਲ ਗਿਆ ਤੂੰ ਚੱਲ ਵੀ ਨਹੀਂ ਸਕਦਾ 1 ਰੁਪਈਏ ਦਾ।
ਹੂੰ
ਮੈਂ ਤੈਨੂੰ ਪਹਿਲਾਂ ਹੀ ਦੱਸਿਆ ਨਾ ਉਹ ਤੋਂ ਨਹੀਂ ਵੱਜਦੀਆਂ ਯਾਰ
ਹਾਂ ਕੋਈ ਯਾਦ ਨਹੀਂ ਮੇਰੇ।
ਉਹ ਐ ਤਾਂ ਫਿਰ ਕੀ ਹੁੰਦੀ ਰਹਿੰਦੀ ਆ ਬੰਦੇ ਨਾਲ ਹੀ ਹੁੰਦੀ ਆ।
ਉਸਨੇ ਹੁੰਦਾ ਫਿਰ ਕੀ ਹੋ ਗਿਆ?
ਹਾਂ ਫਿਰ ਲੱਗ ਜਾਂਦੀ ਵੱਡਾ ਵੱਡਾ।
ਠੱਗੀ ਵੀ ਲੱਗ ਜਾਂਦੀ ਹੈ ਬੜੇ ਬੜੇ
ਚਲੋ ਨਵੇੜ ਕੰਮ ਨੂੰ ਕਿੰਨੇ ਕਹਿਣਾ ਯਾਰ।
ਓਏ ਗੱਲ ਸੁਣ ਓਏ।
ਦਸ ਦਸ ਹਜ਼ਾਰ ਜਿੰਨਾ ਬੱਚਾ ਹੁਣ ਸਾਰੇ ਖੜੇ ਹੀ ਆਪਾਂ।
10000 ਦਾ ਬੱਚਾ ਦੇ।
ਬਸ ਠੀਕ ਹੈ ਇੱਥੇ ਉੱਪਰ ਤਾਂ ਹੁਣ 1 ਰੁਪਈਆ ਨਾ ਪਰ
ਕੋਈ ਗੱਲ ਨਹੀਂ ਕੋਈ ਗੱਲ ਨੀ।
ਜਿੰਨੇ ਤੜਕੀ ਤੇਰੇ ਦੇ ਲੱਗੇ ਨੇ
ਟਿਕਾਣਾ ਲਾਤੀ ਗੱਲ ਚੱਲ ਚੱਲ
ਨਹੀਂ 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 ਨਹੀਂ।
ਮੈਂ ਸੱਚਾ ਬੰਦਾ ਜਿੰਨੇ ਜਿੰਨੇ
ਦੇ 10000 ਦਾ ਸਹੀ ਆ।
ਵੈਸੇ ਆਪਣਾ ਲੋੜ ਤਾਂ ਹੈ
ਦਾ ਧੜਕੀ ਲੱਗੇ ਨੇ ਉਹਨੇ ਰੁਪਈਏ ਲਾਤੇ ਅਗਲਾ
ਨਹੀਂ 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 ਸਹੀ
ਉਹ ਭਰਾਵਾ ਉਹ ਉਹ ਇਹਦੇ ਚ ਵੀ ਲੁੱਟ ਕੇ ਨਾ ਵੀਡੀਓ ਬਣੀ ਜਾਂਦੀ ਆ
ਮੇਰੇ ਮੇਰੇ ਗਾਹਕ ਨੇ ਲਟਾਉਣੇ ਤਾਂ ਨਹੀਂ ਕਿੰਨਾ ਮਾਲ ਦਵਾਤਾ ਅਗਲੇ ਨੂੰ। ਉਹਨਾਂ ਨੂੰ ਕਿੰਨਾ ਮੈਂ ਮਾਲ ਦਵਾਇਆ ਅੱਜ?
ਇੱਕ ਤਾਂ ਹਾਂ
ਬੱਕਰੀਆਂ ਲਈਆਂ ਤੇ ਬੱਕੇ ਬੱਚਾ ਵੀ ਚੱਲ ਸੌਦਾ ਹੋਵੇ ਨਾ ਹੋਵੇ ਪਰ ਜੇ ਕੋਈ
ਉਹ ਠੀਕ ਟਿਕਾਣਾ ਲੱਗ ਗਿਆ ਯਾਰ
ਆਪਾਂ ਬੱਕਰੀਆਂ ਨਹੀਂ ਅੜੇ ਇਹਨਾਂ ਚੋਂ ਘੋੜੀਆਂ ਵਰਗੀਆਂ ਬੱਕਰੀਆਂ ਦਿੱਤੀਆਂ
ਵਿਕਣ ਵਾਲਾ ਹੈ ਕੰਮ ਦੱਸ ਦੇ।
ਨਾ ਮੈਂ ਨਹੀਂ ਪਾਉਂਦਾ ਰੁਪਈਆ। ਲੈ ਲੈ 10000।
ਹਾਂ ਪਾ ਉਹ ਨਹੀਂ ਕੋਈ ਨਹੀਂ।
ਚੱਲ ਫੇਰ ਦੇਖ ਲੈਂਦੇ ਬਾਅਦ ਚ।
ਕੋਈ ਨਹੀਂ ਕੋਈ ਨਹੀਂ ਉਹ ਬਾਈ ਜੀ ਜਿੰਨੇ ਦਾ ਹੈਗਾ ਉਹ ਕੋਈ ਨਹੀਂ ਲੈ ਲਾਂਗੇ 10000
ਉਹ ਲੈ ਲੈ। ਉਹ ਦੇ ਬਈ 10000 ਫੜਾ ਇਹਨੂੰ। ਓ ਬਾਈ।
ਪਾ ਦੇ ਖੰਮਾ ਪਾ ਦੇ ਯਾਰ।
ਉਹ ਬਾਈ
ਪਾ ਦੇ ਥੋੜਾ।
ਉਹ ਦੇ ਦੋ ਭਰਾ ਦਾ। ਉਹ ਲੈਂਦੇ
ਰਾਜੂ
ਬੱਚਾ ਬੜਾ
ਮਾਰ ਦੇ ਕੰਮ ਦੀ
ਨਹੀਂ ਮੈਨੂੰ ਪਤਾ
ਰਾਜੂ
ਚੰਗਾ ਵੀਰੇ
ਨਹੀਂ ਲਾਉਂਦੇ।
ਓ ਰਾਜੂ ਖੰਮਾ ਪਾ ਦੇ ਖੰਮਾ ਪਾ ਦੇ ਯਾਰ
ਹਾਂ ਉਹ ਮੈਨੂੰ ਪਤਾ ਨਹੀਂ ਰੁਪਈਏ ਲਾਉਂਦੇ ਉਹ ਦੱਸ ਤੋ
ਪਾ ਦੇ ਪਰਾਂ।
ਬੱਚਾ
ਨਹੀਂ ਯਾਰ ਲੇਗਾ
ਪਾਲ ਲੈਣਗੇ ਉਹ ਵਿਚਾਰੇ।
ਕਰਤਾ
ਬੱਕਰਾ ਲੇਗਾ
ਪਾਲ ਲੈਣਗੇ ਕੁਛ ਨਹੀਂ ਹੁੰਦਾ ਇੰਨਾ ਮਾਲ ਲਿਆ।
ਮਾਲ ਤੇ ਲਿਆ ਫਿਰ ਬੱਚੇ
ਬਾਵਾ ਤਾਰ ਕਦੇ ਲੋਣੀ
ਓਏ ਕੀ ਕਦਰ ਨੂੰ ਹੈ?
ਕਦਰ ਵੀ ਪਾਉਣੀ ਕਿਆ ਯਾਰ ਆਪਾਂ ਪਹਿਲਾਂ ਬੱਕਰੀਆਂ ਕੋਲ ਜੋ ਵੀ ਸਾਰੀ ਮੰਡੀ ਫੇਰ ਲੈਣ ਕੋਈ ਪੰਜ ਤੋਂ ਘੱਟ ਨਹੀਂ ਮੁੱਲ ਕਰਦੇ ਅਗਲੇ
ਆਪਾਂ ਲਾ ਵਾਹ ਮੈਂ ਉਹਨੇ ਵੇਚ ਰਿਹਾ ਬੱਟਾ
ਉਹ ਆ ਗਿਆ ਬਾਈ ਗੱਡੀ ਵਾਲਾ ਵੀ ਆ ਗਿਆ। ਆ ਆ ਗਿਆ ਮੁੰਡਾ। ਲੱਖਾ ਆ ਗਿਆ ਲੱਖਾ ਗੱਡੀ ਵਾਲਾ।
ਤਲੀ ਤੇ ਰੱਖ ਕੇ ਸੱਟ ਮਾਰ ਦੇ ਰਾਜੂ।
ਗੱਡੀ 'ਚ ਪਾ ਪਰਾਲੀ ਪਰੂਲੀ ਠੰਡੀ ਕਰ ਗੱਡੀ ਨੂੰ ਪਾਣੀ ਛਿੜਕ ਕੇ। ਉਹ ਧੁੱਪ 'ਚ ਮਾਲ ਮਾਰਨਾ ਮੋਹਾਲੀ ਜਾਊਗਾ। ਪਤੰਦਰਾ ਸੇਖੂ ਬੰਦਾ ਨੂੰ ਪੁਰਾਣਾ।
ਤਲੀ ਤੇ ਰੱਖ ਕੇ ਖੰਮਾ ਦਾ ਨੋਟ ਮਾਰ ਦੇ ਪਰਾਂ।
ਹਾਂ ਓਏ ਹੋ ਗਿਆ ਬਾ ਦੇ ਪਰਾਂ।
ਨਾ ਉਹ ਨਹੀਂ ਹੋਇਆ
ਓਏ ਏਦਾਂ ਕਿਉਂ ਮਾੜਾ ਜੰਮਿਆ ਹੈ ਬੁੜੀ ਨੇ? ਮੁੰਡਾ ਕਿਹਾ ਜਾ ਜੰਮਿਆ ਬੁੜੀ ਨੇ ਮਾੜਾ।
10000 ਬੱਚੇ ਦਾ ਲਾਈ ਜਾਂਦੇ
ਮੁੰਡਾ ਹੈ ਮੇਰੇ ਵਰਗਾ ਚੰਗਾ ਕਿਉਂ ਨਹੀਂ ਜੰਮਿਆ?
ਉਹ ਬਲਜੀਤ ਆ
ਖੰਮਾ ਦਾ ਨੋਟ ਹੋਰ ਪਾ ਦੇ ਹੈਗਾ ਤਲੀ ਤੇ ਰੱਖਣ ਦੇ।
ਰਾਜੂ ਰੱਖ ਦੇ ਤਲੀ ਦੇ ਬਾਈ
ਰੱਖ ਦੇ ਤਲੀ ਤੇ ਰੱਖ ਦੇ ਖੰਮਾ ਦਾ ਨੋਟ।
ਓ ਗਾਹਕ ਨੇ ਤੁਹਾਡੇ ਰੱਬ ਵਰਗੇ ਨੇ ਉਹ ਕਿੰਨਾ ਮਾਲ ਖਰੀਦਿਆ ਯਾਰ ਹਜੇ 200 ਬੱਕਰੀ ਲੈਣੀ ਹੈ ਇਹਨਾਂ ਨੇ ਫਾਰਮ ਵੱਡਾ ਪਾਉਣਾ ਹੈ।
ਤੇ ਆਪਾਂ ਵੀ ਮਾੜੀ ਵੀ ਨਹੀਂ ਕੀਤੀ ਫਿਰ।
ਬਸ 10000 ਦਾ ਬੱਚਾ ਵੇਚਤਾ
ਫਰਕ ਬੜਾ ਪਿਆ ਯਾਰ
ਚੱਲ ਠੀਕ ਹੈ ਯਾਰ ਅੰਨਾ
ਬਾਈ ਜੀ ਭਾਜੀ 20000 ਦਾ ਬੱਚਾ ਹੋਊਗਾ ਭਲਾ ਦੀ ਲੈ ਜਾਓ ਭਲਾ ਨਾ ਲੈ ਜਾਓ।
ਹਾਂ ਉਹ ਮੈਂ ਲੈ ਲਊਂਗਾ
ਓਏ ਲੈ ਲੈ
ਪਾ ਦੇ ਖੰਮਾਂ ਚ
ਓਏ ਮਾੜਾ ਮੋਟਾ ਫਰਕ ਨਿਕਲ ਜੂ 20 20 ਹਜ਼ਾਰ ਦੇ ਨੂੰ ਲਿਆ ਜਾਂ ਹੋਰ
ਪਾ ਦੇ ਤੂੰ ਪਾਉਣੇ ਕੀ ਪਾਉਣੇ ਪਾ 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 ਕੀ ਪਾਉਣੇ
ਉਹ ਪਾ ਫਿਰ ਤੈਨੂੰ ਕਹੀ ਜਾਂਦੇ ਆ, ਪਾ ਆਪਣੇ ਬੇੜ
ਉਹ ਦੇ ਦਿਓ ਬਾਪੂ ਜਾਇਜ਼ ਕਰ ਲਾ
ਪਾ ਪਾ ਪਾ
ਭਰਾ ਕਿਉਂ ਸਾਢੇ ਦਸ ਦਾ ਬੱਚਾ ਹੋ ਗਿਆ ਯਾਰ ਜਾ
ਇਹਨੂੰ ਮੈਂ ਪੜ ਤੋਂ ਹੀ ਨਹੀਂ ਯਾਰ ਉਹ ਨਹੀਂ ਹੋਣਾ
ਜਾ ਹੋ ਗਿਆ ਸਾਢੇ ਦਸ ਦਾ
ਫੜਾ ਯਾਰ ਜਾ ਫੜਾ
ਜਾ ਹੋ ਗਿਆ ਜਾ ਫੜਾ ਓਏ।
ਹੋ ਗਿਆ ਸਾਢੇ ਦਸ ਦਾ
ਹੋ ਗਿਆ ਯਾਰ
ਹੋ ਗਿਆ ਓਏ
ਹੋ ਗਿਆ ਹੋ ਗਿਆ ਲੈ
ਫੜਾ ਦੇ
500 ਨਾਲ ਨਹੀਂ ਹੋਣਾ ਹਾਂ
ਲੈ ਹੋ ਗਿਆ ਕੁੜੀ ਚੋਦਾ ਬੌਲਾ ਜਾਂ ਕਮਾਲ ਕਰਦਾ ਓਏ
ਬੱਚਾ ਚੰਗਾ ਹੈ
ਯਾਰ ਹੋਰ ਕਸਰ ਕਾਹਦੇ ਰਹਿ ਗਈ ਯਾਰ
ਉਹ ਫੜਾ ਦੇ ਓਏ ਅੱਜ ਤਾਂ ਰਾਜੂ ਮੈਂ ਨਹੀਂ
ਉਹ ਇੰਨੇ ਤਾਂ ਫੜੇ ਹੋਣਗੇ ਤੇਰਾ ਨਹੀਂ ਫੜੇਗਾ ਤੜਕੇ ਆਉਂਦੇ ਨੂੰ ਲੱਗਿਆ ਇਹ
ਬੱਚਾ ਫੜਾ ਓਏ ਹੈਂ। ਬੱਚਾ ਹੈਗਾ ਤੇ
ਆ ਦੇ ਦੋ ਇਹਨਾਂ ਨੂੰ ਬੱਚਾ ਤੁਸੀਂ
ਆ ਕਰਦਾ
ਉਹ ਲੈ ਯਾਰ ਫੜ ਲਾ ਉਹ ਫੜ ਜਾ ਯਾਰ ਉਹ ਲੈ
ਫੜ ਲੂੰਗਾ ਮੈਂ
ਫੜ ਓਏ, ਫੜ ਤੁਸੀਂ
ਉਹ ਦੇ ਨੂੰ ਯਾਰ ਲੈ ਫੜ
ਯਾਰ
ਓਏ ਪਰ
ਲਾ
ਫੜ ਤਾਂ ਲੱਤ
ਉਹ ਯਾਰ
ਕਰ ਮਾਨ
ਦੇ
ਓਏ
ਕੀ ਸੱਟ ਮਾਰ
ਫੜ ਲੂੰਗਾ ਮੈਨੂੰ ਦੱਸ ਦੇ ਦੱਸ ਦੇ।
ਫੜ
ਫੜ ਤਲਾ ਯਾਰ 11.5 ਵਾਲਾ ਬੱਕਰਾ ਉਹ ਪਾ ਖੁਸ਼ ਹੋ ਕੇ
ਉਹ ਨਹੀਂ ਯਾਰ 15000 15000
ਤੇਰੇ ਤੋਂ ਬਾਹਰ
ਚੱਲ ਪਰ
ਦਾ
ਓਏ ਖੜ ਲੈ ਜਾ ਨਹੀਂ ਭੈਣ ਦੀ
ਬਸ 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 ਨਿਬੜ ਗਿਆ ਨਿਬੜ ਗਿਆ ਨਿਬੜ ਗਿਆ
ਲੈ ਜਾ ਯਾਰ ਲੈ ਜਾ
ਐ ਵੱਜਦੀ
ਓਏ ਹੋ ਹਾਂ
ਲੈ ਯਾਰ ਰਾੜ ਰਾੜ ਯਾਰ
ਚੱਲ ਬਣਾ ਹੋ ਗਿਆ ਹੋ ਗਿਆ ਹੋ ਗਿਆ
ਓਏ ਤੂੰ ਬਸ
ਖੁਸ਼ ਹੋ ਕੇ ਦਿੱਤਾ
ਫੜ ਲੈ
ਮੈਂ ਛੱਡ
ਹੋ ਗਿਆ ਦੇ ਰੁਪਈਏ ਹੋ ਗਿਆ
ਮਾਰੂ ਤੇਰੇ ਥਾਪੜਾ ਕਹਿ ਜਾ ਆਪਣੇ ਨੇ ਜੰਮਿਆ ਮੁੰਡਾ
ਉਹ ਕਿਉਂ ਰਾਜੂ ਓ ਰਾਜੂ
ਆਓ ਜੀ ਸਰਦਾਰ ਆ ਜਾ
ਆਇਆ ਯਾਰ ਹੋਰ ਲੈ ਲਓ ਜੀ
ਜੇਲ ਵਾ
ਲੋ ਪੈਸੇ ਆਇਆ ਜੀ
ਜੇਲ ਵਾ
ਆ ਬੰਨ ਆਪਣੇ ਟਿਕਾਣੇ ਤੇ ਬੰਨ
ਪਹਿਲੇ ਗੱਡੀ ਵਾਲਾ ਕਲੀਅਰ ਕਰ ਲਓ ਜੀ
ਆ ਗਿਆ
ਲੱਖਿਆ
ਉਹ ਤਾਂ ਕਰ ਲਓ ਕਲੀਅਰ
ਆ ਬੱਚਾ ਹੋਇਆ ਬਾਈ।
ਲਿਖਾਈ ਕਰਾਈ ਦੀ ਆ ਲਿਖਾਈ ਕਰੋ ਪਰਚੀ।
ਹੋ ਜੂਗੀ ਲਿਖਾਈ ਕੋਈ ਗੱਲ ਨਹੀਂ ਲਿਖਾਈ ਹੋ ਜੂਗੀ ਹੋ ਜੂਗੀ ਹੋ ਜੂਗੀ।
ਕੋਈ ਨਹੀਂ ਲਿਖਾਈ ਕਰ ਲੈਂਦੇ ਜੀ।